ਤੁਸੀਂ ਹੁਣ ਤੱਕ term insurance ਨੂੰ ਲੈ ਕੇ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ ਤੇ ਆਮ ਸ਼ੋਰ ਤੁਹਾਨੂੰ ਇਹਨਾਂ ਦੀਆਂ ਬੇਸਿਕ ਚੀਜ਼ਾਂ ਵੀ, ਟੌਪ ਦੇ 5-6 ਇੰਸ਼ੋਰਰ ਕਿਹੜੇ ਆ, ਕਿਹਦਾ ਕਲੇਮ ਸੈਟਲਮੈਂਟ ਰੇਸ਼ੋ ਸਭ ਤੋਂ ਵਧੀਆ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਲੱਗ ਗਈਆਂ ਹੋਣਗੀਆਂ। ਪਰ ਅੱਜ ਆਪਾਂ ਚੱਲਦੇ ਹਾਂ ਇੱਕ ਸਟੈਪ ਅੱਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਟੌਪ ਦੀਆਂ ਪੰਜ ਕੰਪਨੀਆਂ ਨੂੰ ਰਿਵਿਊ ਕਰਾਂਗੇ। ਆਪਾਂ ਇਹਨਾਂ ਕੰਪਨੀਆਂ ਦੇ ਸਾਰੇ ਟਰਮ ਪਲਾਨਸ ਨੂੰ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ, ਦੇਖਾਂਗੇ ਕਿ ਉਹਨਾਂ ਦੇ ਪ੍ਰੋ ਐਂਡ ਕੌਨਸ ਕਿਹੜੇ-ਕਿਹੜੇ ਆ, ਕਿਹੜੀਆਂ ਚੀਜ਼ਾਂ ਸਾਨੂੰ ਅਵੋਇਡ ਕਰਨੀਆਂ ਚਾਹੀਦੀਆਂ ਨੇ। ਤੇ ਜਿਹੜੀਆਂ ਪੰਜ ਕੰਪਨੀਆਂ ਨੇ, ਇਹਨਾਂ ਦੇ ਵਿੱਚ ਆਉਂਦੀ ਹੈ HDFC Life, Tata AIA, LIC, Max Life ਤੇ ਅਦਿੱਤਿਆ ਬਿਰਲਾ। ਅਸੀਂ ਇਹਨਾਂ ਦੇ ਟੋਟਲ 15 ਟਰਮ ਪਲਾਨਸ ਨੂੰ ਇਸ ਵੀਡੀਓ ਦੇ ਵਿੱਚ ਕੰਪੇਅਰ ਕੀਤਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ HDFC Life ਦੇ ਟਰਮ ਪਲਾਨਸ। HDFC ਦੇ ਵਿੱਚ ਬ੍ਰੌਡਲੀ ਦੋ ਟਰਮ ਪਲਾਨਸ ਨੇ ਜਿਹੜੇ ਅੱਜ ਦੇ ਵੀਡੀਓ ਦੇ ਵਿੱਚ ਕੰਸੀਡਰ ਕਰਨਾ ਵਰਥ it ਰਹੇਗਾ। ਪਹਿਲਾ ਹੈ ਕਲਿੱਕ ਟੂ ਪ੍ਰੋਟੈਕਟ ਤੇ ਦੂਸਰਾ Click to Protect 3D+। Click to Protect one of the most popular term plans ਹੈ ਮਾਰਕੀਟ ਦੇ ਵਿੱਚ ਤੇ ਬ੍ਰੌਡਲੀ ਇਸ ਪਲਾਨ ਦੇ ਵਿੱਚ ਤੁਹਾਨੂੰ ਤਿੰਨ ਆਪਸ਼ਨ ਮਿਲ ਜਾਂਦੇ ਆ: Simple Life Protect, Life Plus Income, ਜਿਹਨੂੰ ਕਿ ਇਨਕਮ ਪਲੱਸ ਵੀ ਕਿਹਾ ਜਾਂਦਾ ਹੈ, ਤੇ Life Plus Critical Illness। Life Protect ਸਭ ਤੋਂ ਬੇਸਿਕ ਪਲਾਨ ਹੈ, ਜਿਹਦੇ ਵਿੱਚ ਤੁਹਾਡੀ ਫੈਮਿਲੀ ਨੂੰ ਕਿਸੇ ਵੀ ਇਵੈਂਚੁਅਲਿਟੀ ਤੇ ਇੱਕ ਜੋ ਸਮ ਇੰਸ਼ੋਰਡ ਹੈ, ਉਹ ਪੈਸਾ ਮਿਲ ਜਾਂਦਾ ਹੈ। ਜਿਹੜਾ ਦੂਸਰਾ ਵੇਰੀਐਂਟ ਹੈ ਲਾਈਫ ਪਲੱਸ ਇਨਕਮ, ਉਹਦੇ ਵਿੱਚ ਜਦੋਂ ਹੀ ਤੁਹਾਡੀ ਏਜ 60 ਸਾਲ ਦੀ ਹੁੰਦੀ ਹੈ ਤਾਂ ਤੁਹਾਨੂੰ ਇੰਸ਼ੋਰਰ ਵੱਲੋਂ ਇੱਕ ਇਨਕਮ ਮਿਲਦੀ ਹੈ ਮੰਥਲੀ, ਜੋ ਕਿ 0.1% ਹੁੰਦੀ ਹੈ ਟੋਟਲ ਸਮ ਇੰਸ਼ੋਰਡ ਦਾ। ਫੋਰ ਐਗਜ਼ਾਮਪਲ, ਜੇਕਰ ਤੁਸੀਂ 1 ਕਰੋੜ ਰੁਪਏ ਦਾ ਕਵਰ ਲਿਆ ਹੋਇਆ ਤੇ ਤੁਹਾਡੀ ਉਮਰ 60 ਸਾਲ ਹੁੰਦੀ ਹੈ, ਤਾਂ ਉਸ ਤੋਂ ਬਾਅਦ ਤੁਹਾਨੂੰ ਉਹਦਾ 0.1%, ਮਤਲਬ ਕਿ 10,000 ਰੁਪਏ ਮੰਥਲੀ ਐਜ਼ ਅ ਇਨਕਮ ਮਿਲੇਗੀ, ਜੋ ਕਿ ਚੱਲੇਗੀ ਡੈਥ ਤੱਕ ਜਾਂ ਫਿਰ ਤੁਹਾਡੀ ਪਾਲਿਸੀ ਦੇ ਕੰਪਲੀਟ ਹੋਣ ਤੱਕ, ਜੋ ਵੀ ਦੋਨਾਂ ਚੋਂ ਪਹਿਲਾਂ ਆਏਗਾ। ਤੇ ਤੀਸਰਾ ਵੇਰੀਐਂਟ ਹੈ ਲਾਈਫ ਪਲੱਸ ਕ੍ਰਿਟੀਕਲ ਇਲਨੈਸ। ਇਹਦੇ ਵਿੱਚ ਤੁਹਾਡੀ ਪਾਲਿਸੀ ਸਪਲਿਟ ਹੋ ਜਾਂਦੀ ਹੈ ਡੈਥ ਕਵਰ ਤੇ ਕ੍ਰਿਟੀਕਲ ਇਲਨੈਸ ਦੇ ਵਿੱਚ। ਤੇ ਸਟਾਰਟਿੰਗ ਵਿੱਚ ਤੁਹਾਡੀ ਪਾਲਿਸੀ ਦਾ ਜੋ 80% ਸਮ ਇੰਸ਼ੋਰਡ ਹੁੰਦਾ, ਉਹ ਡੈਥ ਕਵਰ ਲਈ ਹੁੰਦਾ ਤੇ ਬਾਕੀ ਦਾ 20% ਕ੍ਰਿਟੀਕਲ ਇਲਨੈਸ ਦੇ ਲਈ। ਹੁਣ ਸੱਚ ਦੱਸਾਂ ਤਾਂ ਮੈਂ ਤੁਹਾਨੂੰ ਇਹਨਾਂ ਦਾ ਫਰਸਟ ਵੇਰੀਐਂਟ ਹੀ ਰੈਕਮੈਂਡ ਕਰੂੰਗਾ। ਉਹਦੇ ਵਿੱਚ ਤੁਹਾਨੂੰ ਰਾਈਡਰਸ ਮਿਲ ਜਾਂਦੇ ਆ, ਜਿਵੇਂ ਕਿ accidental death benefit, critical illness, waiver of premium। ਇਹ ਸਾਰਾ ਕੁਝ ਤੁਹਾਨੂੰ ਉਹਨਾਂ ਦੇ ਬੇਸਿਕ ਪਲਾਨ ਦੇ ਵਿੱਚ ਐਡ ਔਨ ਕਾਸਟ ਤੇ ਮਿਲ ਜਾਣਗੇ। ਤੇ HDFC Life ਦਾ ਦੂਸਰਾ ਟਰਮ ਪਲਾਨ ਹੈ Click to Protect 3D+। ਹੁਣ ਜਿਵੇਂ Click to Protect ਦੇ ਵਿੱਚ ਤੁਹਾਨੂੰ ਤਿੰਨ ਆਪਸ਼ਨ ਮਿਲ ਰਹੇ ਸੀ, ਇਹਦੇ ਵਿੱਚ ਤੁਹਾਨੂੰ ਨੌ ਆਪਸ਼ਨ ਮਿਲ ਜਾਂਦੇ ਆ। ਇਹਨਾਂ ਦੇ ਵਿੱਚੋਂ ਕਿਸੇ ਪਲਾਨ ਦੇ ਵਿੱਚ ਐਕਸੀਡੈਂਟਲ ਡੈਥ ਬੈਨੀਫਿਟ ਮਿਲ ਜਾਂਦਾ ਹੈ, ਕਿਸੇ ਦੇ ਵਿੱਚ ਤੁਹਾਨੂੰ ਵੇਵਰ ਆਫ ਪ੍ਰੀਮੀਅਮ ਮਿਲ ਜਾਂਦਾ ਹੈ ਤੇ ਕਿਸੇ ਦੇ ਵਿੱਚ ਤੁਹਾਨੂੰ ਕ੍ਰਿਟੀਕਲ ਇਲਨੈਸ ਦਾ ਰਾਈਡਰ ਮਿਲ ਜਾਂਦਾ ਹੈ। ਬਟ ਮੇਰੀ ਅਸੈਸਮੈਂਟ ਦੇ ਅਕੋਰਡਿੰਗ ਤੁਹਾਨੂੰ ਇਹਨਾਂ ਦੇ ਮੋਸਟ ਬੇਸਿਕ ਪਲਾਨ ਦੇ ਨਾਲ ਹੀ ਜਾਣਾ ਚਾਹੀਦਾ ਹੈ। Click to Protect 3D Plus ਦਾ ਸਭ ਤੋਂ ਬੈਸਟ ਪਾਰਟ ਇਹ ਹੈ ਕਿ ਇਹਦੇ ਵਿੱਚ ਤੁਹਾਨੂੰ ਦੋ ਰਾਈਡਰ ਇਨਬਿਲਟ ਮਿਲ ਜਾਂਦੇ ਆ। ਟਰਮੀਨਲ ਇਲਨੈਸ ਬੈਨੀਫਿਟ, ਇਹਦਾ ਮਤਲਬ ਹੈ ਕਿ ਜੇਕਰ ਤੁਹਾਨੂੰ ਕੋਈ ਐਦਾਂ ਦੀ ਇਲਨੈਸ ਡਾਇਗਨੋਸ ਹੁੰਦੀ ਹੈ ਜਿਹਦੇ ਵਿੱਚ ਤੁਹਾਡੀ ਡੈਥ ਸ਼ੋਰ ਹੋ ਜਾਂਦੀ ਹੈ ਕਿ ਕੁਝ ਮਹੀਨਿਆਂ ਦੇ ਬਾਅਦ ਉਸ ਪਰਸਨ ਦੀ ਡੈਥ ਹੋ ਸਕਦੀ ਹੈ, ਤਾਂ ਜੋ ਇੰਸ਼ੋਰਰ ਹੈ ਉਹ ਡਾਇਗਨੋਸ ਦੇ ਬੇਸ ਤੇ ਹੀ ਤੁਹਾਡਾ ਡੈਥ ਕਵਰ ਪੇ ਕਰ ਦੇਗਾ। ਤੇ ਦੂਸਰਾ ਹੈ waiver of premium on accidental total permanent disability। ਇਹਦਾ ਮਤਲਬ ਹੈ ਕਿ ਜੇਕਰ ਤੁਹਾਨੂੰ ਕੋਈ ਪਰਮਾਨੈਂਟ ਡਿਸੇਬਿਲਿਟੀ ਹੋ ਜਾਂਦੀ ਹੈ ਤਾਂ ਤੁਹਾਡੇ ਜਿਹੜੇ ਫਿਊਚਰ ਦੇ ਪ੍ਰੀਮੀਅਮਸ ਹੈ ਉਹ ਵੇਵ ਆਫ ਹੋ ਜਾਣਗੇ ਤੇ ਤੁਹਾਡੀ ਪਾਲਿਸੀ ਵੀ ਐਕਟਿਵ ਹੀ ਰਹੇਗੀ। ਤੇ ਇਹਦੇ ਨਾਲ ਨਾਲ ਐਡੀਸ਼ਨਲੀ ਤੁਹਾਨੂੰ ਕੁਝ ਰਾਈਡਰਸ ਮਿਲ ਜਾਂਦੇ ਆ, ਜਿਵੇਂ ਕਿ accidental death benefit, critical illness। Extra cost ਦੇ ਕੇ ਤੁਸੀਂ ਇਹ ਰਾਈਡਰਸ ਲੈ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਇੱਕ ਟੌਪ ਅਪ ਰਾਈਡਰ ਵੀ ਮਿਲ ਜਾਂਦਾ, ਜਿਹਦੇ ਨਾਲ ਤੁਹਾਡਾ ਜੋ ਸਮ ਇੰਸ਼ੋਰਡ ਕਵਰ ਹੈ ਉਹ ਦੁੱਗਣਾ ਹੋ ਜਾਂਦਾ ਹੈ ਇਨਫਲੇਸ਼ਨ ਨੂੰ ਬੀਟ ਕਰਨ ਦੇ ਲਈ, ਬਟ ਫਿਰ ਉਹਦੇ ਨਾਲ ਨਾਲ ਤੁਹਾਡਾ ਪ੍ਰੀਮੀਅਮ ਵੀ ਥੋੜਾ ਐਕਸਟਰਾ ਹੋਏਗਾ।
HDFC ਦੇ ਦੋਨੋਂ ਟਰਮ ਪਲਾਨਸ ਦੇ ਵਿੱਚ ਹੀ ਕੋਈ ਮੈਕਸਿਮਮ ਕੈਪਿੰਗ ਨਹੀਂ ਹੈ। ਤੁਸੀਂ ਆਪਣੀ ਇਨਕਮ ਦੇ ਹਿਸਾਬ ਨਾਲ ਜੋ ਤੁਹਾਡੀ ਐਲੀਜੀਬਿਲਟੀ ਬਣਦੀ ਹੈ, ਤੁਸੀਂ ਓਨਾ ਮੈਕਸਿਮਮ ਸਮ ਇੰਸ਼ੋਰਡ ਕਵਰ ਲੈ ਸਕਦੇ ਹੋ। ਇਹਨਾਂ ਦੇ ਦੋਨੋਂ ਪਲਾਨਸ ਹੀ ਹਾਈਲੀ ਰੈਕਮੈਂਡਡ ਨੇ। ਬਾਕੀ ਤੁਸੀਂ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਦੋਨਾਂ ਪਲਾਨਸ ਦੇ ਵਿੱਚ ਜੋ ਤੁਹਾਨੂੰ ਸੂਟ ਕਰਦਾ, ਤੁਸੀਂ ਉਸ ਪਲਾਨ ਨੂੰ ਕੰਸੀਡਰ ਕਰ ਸਕਦੇ ਹੋ। ਇਸ ਤੋਂ ਬਾਅਦ ਸਾਡਾ ਅਗਲਾ ਇੰਸ਼ੋਰਰ ਆਉਂਦਾ ਅਦਿੱਤਿਆ ਬਿਰਲਾ ਸਨ ਲਾਈਫ। ਅਦਿੱਤਿਆ ਬਿਰਲਾ ਦੇ ਵਿੱਚ ਵੀ ਤੁਹਾਨੂੰ ਬੇਸਿਕਲੀ ਦੋ ਟਰਮ ਪਲਾਨਸ ਮਿਲ ਜਾਂਦੇ ਆ, ਸਰਲ ਜੀਵਨ ਬੀਮਾ ਤੇ ਡੀਜੀ ਸ਼ੀਲਡ। ਸਭ ਤੋਂ ਪਹਿਲਾਂ ਆਪਾਂ ਡੀਜੀ ਸ਼ੀਲਡ ਨੂੰ ਐਨਾਲਾਈਜ਼ ਕਰ ਲੈਂਦੇ ਆ। ਇਹ one of the most popular term plans ਹੈ। ਡੀਜੀ ਸ਼ੀਲਡ ਦੇ ਵਿੱਚ ਤੁਹਾਨੂੰ 10 ਅਲੱਗ-ਅਲੱਗ ਆਪਸ਼ਨਸ ਮਿਲ ਜਾਂਦੇ ਆ ਤੇ ਸੱਚ ਦੱਸਾਂ ਤਾਂ ਉਹਨਾਂ ਆਪਸ਼ਨਸ ਦੇ ਵਿੱਚ ਬਹੁਤ ਹੀ ਥੋੜਾ ਬਹੁਤ ਫਰਕ ਹੁੰਦਾ ਹੈ। ਤੁਸੀਂ ਆਪਣੀ ਲਾਈਫ ਸਟੇਜ ਤੇ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਤੁਹਾਨੂੰ ਉਹਨਾਂ 10 ਅਲੱਗ-ਅਲੱਗ ਆਪਸ਼ਨਸ ਦੇ ਵਿੱਚੋਂ ਆਪਣੇ ਲਈ ਸੂਟੇਬਲ ਆਪਸ਼ਨ ਚੂਜ਼ ਕਰਨਾ ਪਏਗਾ। ਡੀਜੀ ਸ਼ੀਲਡ ਦੀ ਖਾਸ ਗੱਲ ਇਹ ਹੈ ਕਿ ਇਹਦੇ ਵਿੱਚ ਤੁਹਾਨੂੰ ਇਨਬਿਲਟ ਟਰਮੀਨਲ ਇਲਨੈਸ ਬੈਨੀਫਿਟ ਮਿਲ ਜਾਂਦਾ ਹੈ, ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਪੂਰੇ ਅਮਾਉਂਟ ਦਾ ਕਵਰ ਮਿਲ ਜਾਏਗਾ। ਇਹਦੇ ਵਿੱਚ ਤੁਹਾਨੂੰ 5 ਲੱਖ ਤੋਂ ਲੈ ਕੇ 50 ਲੱਖ ਤੱਕ ਦਾ ਕਵਰ ਮਿਲੇਗਾ ਕ੍ਰਿਟੀਕਲ ਇਲਨੈਸ ਦੇ ਲਈ। ਇਹ ਥੋੜਾ ਜਿਹਾ ਡਰਾਬੈਕ ਲੱਗਿਆ ਮੈਨੂੰ ਇਹਦਾ। ਬਾਕੀ ਇਹਦੇ ਨਾਲ ਨਾਲ ਤੁਸੀਂ ਐਡੀਸ਼ਨਲ ਰਾਈਡਰਸ ਐਡ ਕਰ ਸਕਦੇ ਹੋ, ਜਿਵੇਂ ਕਿ accidental death benefit, waiver of premium, ਇਹ ਸਾਰੀਆਂ ਚੀਜ਼ਾਂ। ਅਦਿੱਤਿਆ ਬਿਰਲਾ ਦੇ ਦੂਸਰੇ ਟਰਮ ਪਲਾਨ, ਜੋ ਕਿ ਸਰਲ ਜੀਵਨ ਬੀਮਾ ਹੈ, ਉਹਦੀ ਗੱਲ ਕਰੀਏ ਤਾਂ ਉਹਦੇ ਵਿੱਚ ਤੁਹਾਨੂੰ ਮੈਕਸਿਮਮ ਕਵਰ ਸਿਰਫ 25 ਲੱਖ ਰੁਪਏ ਤੱਕ ਦਾ ਹੀ ਮਿਲਦਾ ਹੈ ਤੇ ਰਾਈਡਰ ਦੇ ਨਾਮ ਤੇ ਵੀ ਤੁਸੀਂ ਸਿਰਫ ਇੱਕ ਐਕਸੀਡੈਂਟਲ ਡੈਥ ਬੈਨੀਫਿਟ ਹੀ ਐਡ ਕਰ ਸਕਦੇ ਹੋ। ਸੋ ਸੱਚ ਦੱਸਾਂ ਤਾਂ ਇਸ ਪਾਲਿਸੀ ਨੂੰ ਸਾਨੂੰ ਆਪਣੇ ਸੈਟ ਆਫ ਕੰਸੀਡਰੇਸ਼ਨ ਚੋਂ ਹਟਾ ਹੀ ਦੇਣਾ ਚਾਹੀਦਾ ਹੈ। ਇਸ ਤੋਂ ਬਾਅਦ ਜੋ ਅਗਲਾ ਇੰਸ਼ੋਰਰ ਹੈ, ਉਹ ਇੰਡੀਆ ਦਾ ਸਭ ਤੋਂ ਵੱਡਾ ਇੰਸ਼ੋਰਰ ਹੈ, LIC। LIC ਦੇ ਚਾਰ ਟਰਮ ਪਲਾਨਸ ਆਉਂਦੇ ਆ: LIC tech term, LIC ਜੀਵਨ ਅਮਰ, LIC ਸਰਲ ਜੀਵਨ ਬੀਮਾ ਤੇ LIC ਜੀਵਨ ਕਿਰਨ। ਹੁਣ LIC ਦੇ ਸਰਲ ਜੀਵਨ ਬੀਮਾ ਦੀ ਗੱਲ ਕਰੀਏ ਤਾਂ ਇਹ ਬਿਲਕੁਲ ਅਦਿੱਤਿਆ ਬਿਰਲਾ ਦੇ ਸਰਲ ਜੀਵਨ ਬੀਮਾ ਦੀ ਤਰ੍ਹਾਂ, ਜਿਹਦਾ ਮੈਕਸਿਮਮ ਕਵਰ ਸਿਰਫ 25 ਲੱਖ ਰੁਪਏ ਹੈ ਤੇ ਰਾਈਡਰ ਦੇ ਨਾਮ ਤੇ ਸਿਰਫ ਇੱਕ ਹੀ ਰਾਈਡਰ ਹੈ, ਐਕਸੀਡੈਂਟਲ ਡੈਥ ਬੈਨੀਫਿਟ। ਸੋ ਇਸ ਪਾਲਿਸੀ ਨੂੰ ਤਾਂ ਆਪਾਂ ਰਿਜੈਕਟ ਹੀ ਕਰ ਦਿੰਦੇ ਹਾਂ। ਉਸ ਤੋਂ ਬਾਅਦ ਗੱਲ ਕਰਦੇ ਹਾਂ LIC ਦੇ ਜੀਵਨ ਕਿਰਨ ਟਰਮ ਪਲਾਨ ਦੀ, ਜੋ ਕਿ ਹੁਣੇ 2023 ਦੇ ਵਿੱਚ ਹੀ ਲਾਂਚ ਹੋਇਆ ਤੇ ਇੱਕ ਪਿਓਰ term insurance plan ਨਹੀਂ ਹੈ। ਇਹ ਇੱਕ term insurance plus return of premium, ਮਤਲਬ ਕਿ ਜੇਕਰ ਤੁਸੀਂ ਪਾਲਿਸੀ ਪੀਰੀਅਡ ਸਰਵਾਈਵ ਕਰ ਜਾਂਦੇ ਹੋ ਤਾਂ ਤੁਹਾਡਾ ਜਿਹੜਾ ਪੂਰਾ ਪ੍ਰੀਮੀਅਮ ਉਹ ਤੁਹਾਨੂੰ ਵਾਪਸ ਮਿਲ ਜਾਏਗਾ। ਐਂਡ ਆਬਵੀਅਸਲੀ ਇਹਦੇ ਲਈ ਤੁਹਾਨੂੰ ਐਕਸਟਰਾ ਕਾਸਟ ਪੇ ਕਰਨੀ ਪਏਗੀ, ਜੋ ਕਿ ਤੁਹਾਡੇ ਪ੍ਰੀਮੀਅਮ ਦੇ ਵਿੱਚ ਰਿਫਲੈਕਟ ਹੋਏਗੀ। ਇਸ ਪਲਾਨ ਦੇ ਵਿੱਚ ਮੈਕਸਿਮਮ ਕਵਰ ਦੀ ਕੋਈ ਕੈਪਿੰਗ ਨਹੀਂ ਹੈ, ਬਟ ਹਾਂ, ਮਿਨੀਮਮ 15 ਲੱਖ ਰੁਪਏ ਹੈ। ਤੇ ਜੇਕਰ ਰਾਈਡਰਸ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਤੁਹਾਨੂੰ ਦੋ ਰਾਈਡਰ ਐਡ ਕਰਨ ਦਾ ਆਪਸ਼ਨ ਮਿਲਦਾ ਹੈ, ਐਕਸੀਡੈਂਟਲ ਡੈਥ ਬੈਨੀਫਿਟ ਤੇ ਡਿਸੇਬਿਲਿਟੀ ਰਾਈਡਰ। ਕ੍ਰਿਟੀਕਲ ਇਲਨੈਸ ਦਾ ਰਾਈਡਰ ਤੁਸੀਂ ਇਹਦੇ ਵਿੱਚ ਐਡ ਨਹੀਂ ਕਰ ਸਕਦੇ, ਜੋ ਕਿ ਮੈਨੂੰ ਥੋੜਾ ਜਿਹਾ ਡੀਲ ਬ੍ਰੇਕਰ ਲੱਗਿਆ। ਤੇ ਜੇਕਰ LIC ਦੀ ਬਾਕੀ ਪਾਲਿਸੀਜ਼, ਜੋ ਕਿ ਜੀਵਨ ਅਮਰ ਤੇ ਟੈਕ ਟਰਮ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਵੀ ਇਹੀ ਪ੍ਰੋਬਲਮ ਹੈ। ਉਹਨਾਂ ਦੇ ਵਿੱਚ ਤੁਹਾਨੂੰ ਸਿਰਫ ਇੱਕ ਹੀ ਰਾਈਡਰ ਐਡ ਕਰਨ ਦਾ ਆਪਸ਼ਨ ਹੈ, ਐਕਸੀਡੈਂਟਲ ਡੈਥ ਬੈਨੀਫਿਟ। ਇਸ ਤੋਂ ਇਲਾਵਾ ਤੁਹਾਨੂੰ ਹੋਰ ਕੋਈ ਵੀ ਕਸਟਮਾਈਜੇਸ਼ਨ ਕਰਨਾ ਅਲਾਉਡ ਨਹੀਂ ਹੈ। ਇਨਫੈਕਟ ਜੇਕਰ ਗੱਲ ਕਰੀਏ, ਜੋ ਜੀਵਨ ਅਮਰ ਹੈ, ਉਹ ਤਾਂ ਟੈਕ ਟਰਮ ਦਾ ਹੀ ਇੱਕ ਆਫਲਾਈਨ ਵਰਜ਼ਨ ਹੈ। ਸੋ ਕਹਿਣ ਨੂੰ ਤਾਂ LIC India ਦਾ ਸਭ ਤੋਂ ਵੱਡਾ ਪਲੇਅਰ ਹੈ ਤੇ ਕਮੈਂਟਸ ਦੇ ਵਿੱਚ ਵੀ ਸਾਨੂੰ ਲੋਕ ਇਹੀ ਪੁੱਛਦੇ ਆ ਵੀ ਤੁਸੀਂ LIC ਦੀ ਪਾਲਿਸੀਜ਼ ਕਿਉਂ ਨਹੀਂ ਰੈਕਮੈਂਡ ਕਰਦੇ? ਤਾਂ ਸੱਚ ਦੱਸਾਂ ਤਾਂ LIC ਦੀਆਂ ਜੋ ਪਾਲਿਸੀਜ਼ ਜਾਂ ਪਲਾਨਸ ਹੁੰਦੇ ਆ, ਉਹ ਕਾਫੀ ਐਵਰੇਜ ਹੁੰਦੇ ਆ ਤੇ LIC ਤੁਹਾਨੂੰ ਕੁਝ ਬਹੁਤਾ ਕਸਟਮਾਈਜੇਸ਼ਨ ਕਰਨ ਦਾ ਆਪਸ਼ਨ ਵੀ ਨਹੀਂ ਦਿੰਦਾ। ਤੇ ਜੇਕਰ ਤੁਸੀਂ ਦੇਖਿਆ ਹੋਵੇ, ਇਹ ਪਾਲਿਸੀਜ਼ ਜਾਂ ਫਿਰ ਪਲਾਨਸ ਜੋ ਆਫਰ ਕਰਦੇ ਆ, ਉਹਨਾਂ ਦੇ ਕੰਪੈਰੀਜ਼ਨ ਇਹਨਾਂ ਦੇ ਜੋ ਪ੍ਰੀਮੀਅਮਸ ਹੁੰਦੇ ਆ, ਉਹ ਜਨਰਲੀ ਥੋੜੇ ਹਾਈ ਹੁੰਦੇ ਆ। ਅਗਲਾ ਇੰਸ਼ੋਰਰ ਆਉਂਦਾ ਟਾਟਾ AIA। Tata AIA ਦੇ ਦੋ ਟਰਮ ਪਲਾਨਸ ਨੇ, ਸੰਪੂਰਨ ਰਕਸ਼ਾ ਸੁਪਰੀਮ ਤੇ ਮਹਾਰਕਸ਼ਾ ਸੁਪਰੀਮ। ਸੰਪੂਰਨ ਰਕਸ਼ਾ ਸੁਪਰੀਮ ਦੇ ਵਿੱਚ ਚਾਰ ਅਲੱਗ-ਅਲੱਗ ਆਪਸ਼ਨਸ ਮਿਲ ਜਾਂਦੇ ਆ: life, life plus, life stage ਤੇ ਲਾਈਫ ਇਨਕਮ।
ਲਾਈਫ ਇਹਦੇ ਵਿੱਚੋਂ ਸਭ ਤੋਂ ਸਿੰਪਲ ਵਾਲਾ ਟਰਮ ਪਲਾਨ ਹੈ, ਜਿਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਰਾਈਡਰਸ ਐਡ ਕਰਨ ਦਾ ਆਪਸ਼ਨ ਮਿਲ ਜਾਂਦਾ ਹੈ, ਜਿਵੇਂ ਕਿ accidental death, critical illness, critic care plus, accidental disability, ਇਹ ਸਾਰੇ ਆਪਸ਼ਨ ਤੁਸੀਂ ਐਡ ਕਰ ਸਕਦੇ ਹੋ। ਸੱਚ ਦੱਸਾਂ ਤਾਂ ਹੁਣ ਤੱਕ ਜਿੰਨੀਆਂ ਵੀ ਪਾਲਿਸੀਜ਼ ਆਪਾਂ ਡਿਸਕਸ ਕੀਤੀਆਂ ਨੇ, ਉਹਨਾਂ ਦੇ ਵਿੱਚੋਂ ਇਹ ਪਹਿਲੀ ਪਾਲਿਸੀ ਹੈ ਜਿਹਦੇ ਵਿੱਚ ਕੋਈ ਵੀ ਇਦਾਂ ਦੀ ਹਿਡਨ ਕੰਡੀਸ਼ਨ ਨਹੀਂ ਹੈ। ਇਹ ਜੋ ਪ੍ਰੋਮਿਸ ਕਰ ਰਹੇ ਹੈ, ਉਹੀ ਡਿਲੀਵਰ ਕਰ ਰਹੇ ਹੈ। ਤਾਂ ਇਹ ਪਾਲਿਸੀ ਤੁਸੀਂ ਜ਼ਰੂਰ ਆਪਣੀ ਲਿਸਟ ਦੇ ਵਿੱਚ ਕੰਸੀਡਰ ਕਰ ਸਕਦੇ ਹੋ। ਸੋ ਟਾਟਾ ਦਾ ਜੇਕਰ ਦੂਸਰਾ ਪ੍ਰੋਡਕਟ ਦੇਖੀਏ, ਮਹਾਰਕਸ਼ਾ ਸੁਪਰੀਮ, ਤਾਂ ਵੈਸੇ ਤਾਂ ਇਹ ਵੀ ਇਹਨਾਂ ਦਾ ਇੱਕ ਬੇਸਿਕ ਟਰਮ ਪਲਾਨ ਹੈ, ਬਟ ਇਹਦੇ ਵਿੱਚ ਤੁਹਾਨੂੰ ਇੱਕ whole life insurance ਦਾ ਆਪਸ਼ਨ ਮਿਲ ਜਾਂਦਾ, ਜਿੱਥੇ ਕਿ ਤੁਹਾਨੂੰ 99 ਸਾਲ ਦੀ ਉਮਰ ਤੱਕ ਦਾ ਕਵਰ ਮਿਲ ਜਾਂਦਾ ਹੈ। ਮਹਾਰਕਸ਼ਾ ਸੁਪਰੀਮ ਤੇ ਸੰਪੂਰਨ ਰਕਸ਼ਾ ਸੁਪਰੀਮ ਦੇ ਵਿੱਚ ਇੱਕ ਮੇਜਰ ਡਿਫਰੈਂਸ ਇਹ ਹੈ ਕਿ ਮਹਾਰਕਸ਼ਾ ਦੇ ਵਿੱਚ ਮਿਨੀਮਮ ਕਵਰ 50 ਲੱਖ ਰੁਪਏ ਹੈ ਤੇ ਸੰਪੂਰਨ ਰਕਸ਼ਾ ਦੇ ਵਿੱਚ ਤੁਹਾਨੂੰ 1 ਲੱਖ ਰੁਪਏ ਤੋਂ ਵੀ ਕਵਰ ਮਿਲਣਾ ਸ਼ੁਰੂ ਹੋ ਜਾਂਦਾ ਹੈ। ਬਾਕੀ ਮੈਕਸਿਮਮ ਦੇ ਵਿੱਚ ਦੋਨਾਂ ਦੀ ਕੋਈ ਲਿਮਿਟ ਨਹੀਂ ਹੈ। ਸੋ ਜੇਕਰ ਤੁਸੀਂ 50 ਲੱਖ ਤੋਂ ਘੱਟ ਦਾ ਕਵਰ ਦੇਖ ਰਹੇ ਹੋ, ਤਾਂ ਸੰਪੂਰਨ ਰਕਸ਼ਾ ਹੀ ਤੁਹਾਡੇ ਲਈ ਇੱਕੋ ਇੱਕ ਆਪਸ਼ਨ ਹੈ। ਤੇ ਟੌਪ 5 ਦੇ ਵਿੱਚੋਂ ਸਾਡਾ ਲਾਸਟ ਇੰਸ਼ੋਰਰ ਹੈ ਮੈਕਸ ਲਾਈਫ। ਮੈਕਸ ਲਾਈਫ ਦੇ ਵਿੱਚ ਵੀ ਟਰਮ ਪਲਾਨ ਦੇ ਤੁਹਾਨੂੰ ਤਿੰਨ ਆਪਸ਼ਨ ਮਿਲ ਜਾਂਦੇ ਆ: Smart Secure Plus, Smart Term Plan ਤੇ ਆਨਲਾਈਨ ਟਰਮ ਪਲਾਨ। ਹੁਣ ਜੇਕਰ ਮੈਕਸ ਲਾਈਫ ਦੇ ਸਮਾਰਟ ਸਿਕਿਉਰ ਪਲੱਸ ਪਲਾਨ ਦੀ ਗੱਲ ਕਰੀਏ ਤਾਂ one of the best plan ਹੈ ਜੋ ਆਪਾਂ ਹੁਣ ਤੱਕ ਡਿਸਕਸ ਕੀਤੇ ਆ। ਇਹਦੇ ਵਿੱਚ ਤੁਹਾਨੂੰ ਰਾਈਡਰਸ ਜਿਵੇਂ ਕਿ accidental death benefit, critical illness, waiver of premium, ਇਹ ਸਾਰੇ ਮਿਲ ਜਾਂਦੇ ਆ। ਪਲੱਸ ਇਹਦੇ ਵਿੱਚ ਤੁਹਾਨੂੰ ਕੁਝ ਇਨਬਿਲਟ ਆਪਸ਼ਨਸ ਵੀ ਮਿਲ ਜਾਂਦੇ ਆ, ਜਿਵੇਂ ਕਿ terminal illness benefit plus voluntary top up, joint life cover, premium break ਵਰਗੇ ਬੈਨੀਫਿਟਸ। ਸੱਚ ਦੱਸਾਂ ਤਾਂ ਇਸ ਪਾਲਿਸੀ ਬਾਰੇ ਕੁਝ ਨੈਗੇਟਿਵ ਬੋਲਣ ਨੂੰ ਮੇਰੇ ਕੋਲ ਹੈ ਹੀ ਨਹੀਂ। ਇਸ ਤੋਂ ਬਾਅਦ ਆਉਂਦਾ ਸਮਾਰਟ ਟਰਮ ਪਲਾਨ। ਇਹ ਪਾਲਿਸੀ ਸਮਾਰਟ ਸਿਕਿਉਰ ਪਲੱਸ ਨਾਲੋਂ ਥੋੜੀ ਜਿਹੀ ਸਿੰਪਲਰ ਹੈ। ਇਹਦੇ ਵਿੱਚ ਤੁਹਾਨੂੰ accelerated critical illness benefit plus life stage ਵਰਗੇ ਬੈਨੀਫਿਟ ਮਿਲ ਜਾਂਦੇ ਆ। ਬਾਕੀ ਜੋ ਰਾਈਡਰਸ ਨੇ, ਉਹ ਤੁਹਾਨੂੰ ਐਡ ਔਨ ਕਰਨੇ ਪੈਣਗੇ ਤੇ ਰਾਈਡਰਸ ਆਲਮੋਸਟ ਤੁਹਾਨੂੰ ਸਾਰੇ ਹੀ ਐਡ ਕਰਨ ਦਾ ਆਪਸ਼ਨ ਮਿਲ ਜਾਂਦਾ ਹੈ। ਤੇ ਮੈਕਸ ਲਾਈਫ ਦਾ ਥਰਡ ਹੈ ਆਨਲਾਈਨ ਟਰਮ ਪਲਾਨ, ਜੋ ਕਿ ਇਹਨਾਂ ਦਾ ਸਭ ਤੋਂ ਬੇਸਿਕ ਵਾਲਾ ਪਲਾਨ ਹੈ ਤੇ ਇਹਦੇ ਵਿੱਚ ਕੋਈ ਵੀ ਇਨਬਿਲਟ ਰਾਈਡਰ ਨਹੀਂ ਮਿਲਦਾ। ਬਟ ਹਾਂ, ਤੁਸੀਂ ਇਹਦੇ ਵਿੱਚ ਰਾਈਡਰਸ ਐਡ ਕਰਕੇ ਇਹਨੂੰ ਕਸਟਮਾਈਜ਼ ਜ਼ਰੂਰ ਕਰ ਸਕਦੇ ਹੋ ਤੇ ਸਾਰੇ ਹੀ ਇੰਪੋਰਟੈਂਟ ਰਾਈਡਰ ਐਡ ਕਰਨ ਦਾ ਆਪਸ਼ਨ ਤੁਹਾਨੂੰ ਇੱਥੇ ਮਿਲ ਜਾਏਗਾ। ਹਾਂਜੀ, ਮੈਨੂੰ ਪਤਾ ਹੈ, ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇੰਨਾ ਗਿਆਨ ਦੇਣ ਦੀ ਜਗ੍ਹਾ ਕੋਈ ਤਿੰਨ ਚਾਰ ਟੌਪ ਦੇ ਪਲਾਨ ਦੱਸ ਦਿੰਦਾ। ਖੈਰ, ਉਹ ਤਾਂ ਮੈਂ ਦੱਸ ਦੂੰਗਾ, ਬਟ ਇਸ ਚੀਜ਼ ਦੀ ਕੀ ਗਾਰੰਟੀ ਹੈ ਕਿ ਉਹ ਤਿੰਨ ਚਾਰ ਪਲਾਨ ਤੁਹਾਡੇ ਕੰਮ ਆ ਜਾਣਗੇ? ਤੁਹਾਡੇ ਲਈ ਕਿਹੜੇ ਤਿੰਨ ਚਾਰ ਪਲਾਨ ਸੂਟੇਬਲ ਹੈ, ਇਹਦਾ ਮੈਨੂੰ ਕਿਵੇਂ ਪਤਾ ਲੱਗੂਗਾ? ਤੇ ਤੁਹਾਡੇ ਕੋਲ ਵੀ ਇੰਨਾ ਟਾਈਮ ਨਹੀਂ ਆ ਵੀ ਤੁਸੀਂ ਬੈਠ ਕੇ ਸਾਰੀਆਂ ਚੀਜ਼ਾਂ ਐਨਾਲਾਈਜ਼ ਕਰੋ। ਤਾਂ ਫਿਰ ਤੁਸੀਂ ਕਿਸੇ ਐਕਸਪਰਟ ਦੀ ਹੈਲਪ ਕਿਉਂ ਨਹੀਂ ਲੈ ਲੈਂਦੇ? ਇੰਨਾ ਕੀ ਸੋਚ ਰਹੇ ਹੋ? ਐਕਸਪਰਟ ਹੈਗਾ ਭਾਈ, ਉਸ ਐਕਸਪਰਟ ਦਾ ਨਾਮ ਹੈ ditto. Ditto ਇੱਕ insurance ਕੰਪਨੀ ਹੈ ਜੋ ਕਿ ਜ਼ਰੋਦਾ ਦੁਆਰਾ ਬੈਕਡ ਹੈ। ਇੱਥੇ ਤੁਹਾਨੂੰ ਬਿਲਕੁਲ ਜੈਨੂਇਨ ਐਡਵਾਈਸ ਮਿਲੇਗੀ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ। ਤੁਸੀਂ ditto ਦੇ ਨਾਲ ਇੱਕ ਫ੍ਰੀ ਕੰਸਲਟੇਸ਼ਨ ਕਾਲ ਬੁੱਕ ਕਰ ਸਕਦੇ ਹੋ, ਜਿੱਥੇ ਕਿ ਉਹਨਾਂ ਦਾ ਇੱਕ ਐਕਸਪਰਟ ਤੁਹਾਨੂੰ ਗਾਈਡ ਕਰੇਗਾ ਕਿ ਤੁਹਾਡੇ ਲਈ ਕਿਹੜੀ ਪਾਲਿਸੀ ਬੈਸਟ ਰਹੇਗੀ। ਤੇ ਹੁਣ ਕੰਸਲਟੇਸ਼ਨ ਕਾਲ ਫ੍ਰੀ ਹੈ ਦਾ ਮਤਲਬ ਇਹ ਨਹੀਂ ਹੈ ਵੀ ਤੁਹਾਨੂੰ ਹੁਣ ਸਪੈਮ ਮੈਸੇਜੇਸ ਆਉਣ ਲੱਗ ਜਾਣਗੇ ਇਹਨਾਂ ਵੱਲੋਂ। ਜਿੱਥੇ ਬਾਕੀ ਕੰਪਨੀਆਂ ਤੁਹਾਨੂੰ ਇਸ ਤੋਂ ਬਾਅਦ ਸਪੈਮ ਮੈਸੇਜੇਸ ਭੇਜ-ਭੇਜ ਕੇ ਕਮਲਾ ਕਰ ਦਿੰਦੀਆਂ ਨੇ, ditto ਇੱਕ ਸਪੈਮ ਫ੍ਰੀ ਪਾਲਿਸੀ ਵਾਲੀ ਕੰਪਨੀ ਹੈ ਤੇ ਇਹੀ ਚੀਜ਼ ਇਹਨਾਂ ਦੀ ਮੈਨੂੰ ਸਭ ਤੋਂ ਵਧੀਆ ਲੱਗਦੀ ਹੈ। ਸੌਖੇ ਸ਼ਬਦਾਂ 'ਚ ਕਹਾਂ ਤਾਂ ਤੁਹਾਡੀ ਪਾਲਿਸੀ ਦੇ ਡਿਸੀਜਨ ਨੂੰ ਲੈ ਕੇ, ਉਸ ਪਾਲਿਸੀ ਦਾ ਪੂਰਾ ਪ੍ਰੋਸੈਸ ਤੇ ਉਸ ਪਾਲਿਸੀ ਦੇ ਕਲੇਮਸ ਤੱਕ ditto ਤੁਹਾਡੀ ਹੈਲਪ ਕਰੇਗਾ ਤੇ ਤੁਹਾਡਾ ਜਿਹੜਾ ਇਹ ਪੂਰਾ ਪ੍ਰੋਸੈਸ ਹੈ ਨਾ, ਬਹੁਤ ਜ਼ਿਆਦਾ ਸਮੂਥ ਹੋ ਜਾਏਗਾ। ਤੇ ਪਾਲਿਸੀ ਰੈਕਮੈਂਡ ਕਰਨ ਤੋਂ ਇਲਾਵਾ ditto ਤੁਹਾਨੂੰ ਟਾਈਮਲੀ ਰਿਮਾਈਂਡਰ ਵੀ ਦਿੰਦਾ ਰਹਿੰਦਾ ਤੁਹਾਡੇ ਪ੍ਰੀਮੀਅਮਸ ਪੇ ਕਰਨ ਦੇ ਲਈ। ਸੱਚ ਦੱਸਾਂ ਤਾਂ ditto ਤੁਹਾਨੂੰ ਹਮੇਸ਼ਾ ਟਰੈਕ ਤੇ ਰੱਖੇਗਾ। ਤੇ ਇਹਦੇ ਨਾਲ ਨਾਲ ਆਪਾਂ ਟੌਪ ਦੀਆਂ ਚਾਰ ਟਰਮ ਪਾਲਿਸੀਜ਼ ਵੀ ਦੇਖ ਲੈਂਦੇ ਹਾਂ ਜੋ ਅਸੀਂ ਪਿਕ ਕੀਤੀਆਂ ਨੇ। ਇਹਨਾਂ ਦੇ ਵਿੱਚ ਨੇ ਮੈਕਸ ਲਾਈਫ ਦਾ ਸਮਾਰਟ ਸਿਕਿਉਰ ਪਲਾਨ, ਟਾਟਾ AIA ਦਾ ਮਹਾਰਕਸ਼ਾ ਸੁਪਰੀਮ ਟਰਮ ਪਲਾਨ, HDFC life the click to protect ਤੇ ਅਦਿੱਤਿਆ ਬਿਰਲਾ ਦਾ ਡਿਜੀ ਸ਼ੀਲਡ। ਤੇ ਇੱਥੇ ਮੈਂ ਤੁਹਾਨੂੰ ਇੱਕੋ ਹੀ ਚੀਜ਼ ਕਹਿਣਾ ਚਾਹੂੰਗਾ ਵੀ ਕੋਈ ਵੀ ਪਾਲਿਸੀ ਲੈਣ ਤੋਂ ਪਹਿਲਾਂ, ਉਹਦਾ ਡਿਸੀਜਨ ਬਣਾਉਣ ਤੋਂ ਪਹਿਲਾਂ ਆਪਣੇ ਪ੍ਰੀਮੀਅਮਸ ਜ਼ਰੂਰ ਕੰਪੇਅਰ ਕਰ ਲਿਓ।
ਤੇ ਜੇਕਰ ਤੁਸੀਂ ਇੰਨੀ ਮਿਹਨਤ ਨਹੀਂ ਕਰ ਸਕਦੇ ਤੇ ਤੁਸੀਂ ਚਾਹੁੰਦੇ ਹੋ ਵੀ ਕੋਈ ਹੋਰ ਬੰਦਾ ਆ ਕੇ ਤੁਹਾਡੇ ਲਈ, ਕੋਈ ਐਕਸਪਰਟ ਆ ਕੇ ਤੁਹਾਡੇ ਲਈ ਇਹ ਸਾਰਾ ਕੁਝ ਕਰ ਦੇ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ, ਤਾਂ ਤੁਸੀਂ ditto ਨਾਲ ਕਨੈਕਟ ਕਰ ਸਕਦੇ ਹੋ। ਫ੍ਰੀ ਕੰਸਲਟੇਸ਼ਨ ਬੁੱਕ ਕਰਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ, ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਕਹਿ ਰਿਹਾ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati।